ਡੱਲੇਵਾਲ ਦੀ ਥਾਂ ਕਿਸਾਨ ਲੀਡਰ sukhjit singh ਹਰਦੋਝੰਡੇ ਨੇ ਸ਼ੁਰੂ ਕੀਤੀ ਭੁੱਖ ਹੜਤਾਲ। ਕਿਸਾਨ ਲੀਡਰ sarwan singh Pandher ਬੋਲੇ, ਸਾਡਾ ਸੰਘਰਸ਼ ਰਹੇਗਾ ਜਾਰੀ। ਡੱਲੇਵਾਲ ਨੇ ਪੁਲਿਸ ਹਿਰਾਸਤ ਵਿੱਚ ਸ਼ੁਰੂ ਕੀਤਾ ਮਰਨ ਵਰਤ। shabhu border ਨੂੰ ਖੋਲ੍ਹਣ ਦੀਆਂ ਤਿਆਰੀਆਂ, ਪੰਜਾਬ ਤੇ haryana police ਦੇ ਅਧਿਕਾਰੀਆਂ ਦੇ ਵਿਚਾਲੇ ਹੋਈ ਗੱਲਬਾਤ। ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ 4 ਫੁੱਟ ਤੱਕ ਖੋਲ੍ਹਿਆ ਜਾ ਸਕਦਾ ਹੈ ਰਸਤਾ। ਜ਼ਿਮਨੀ ਚੋਣਾਂ ਜਿੱਤਣ ਤੋਂ ਬਾਅਦ ਸ਼ੁਕਰਾਨਾ ਯਾਤਰਾ ਤੇ ਨਿਕਲੀ ਆਮ ਆਦਮੀ ਪਾਰਟੀ। ਪਟਿਆਲਾ ਤੋਂ ਅੰਮ੍ਰਿਤਸਰ ਤੱਕ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ ਯਾਤਰਾ। ਜ਼ਿਮਨੀ ਚੋਣਾਂ ਦੇ ਵਿੱਚ ਲੋਕਾਂ ਦੇ ਸਹਿਯੋਗ ਦੇ ਲਈ ਕੀਤਾ ਧੰਨਵਾਦ। ਸੁਖਬੀਰ ਸਿੰਘ ਬਾਦਲ ਦੇ ਪੋਸਟਰ ਤੇ ਛਿੜਿਆ ਵਿਵਾਦ। ਅਕਾਲੀ ਦਲ ਨੇ ਜਤਾਇਆ ਇਤਰਾਜ਼ ਕਿ ਕੂੜ ਪ੍ਰਚਾਰ ਕਰਨ ਵਾਲਿਆਂ ਖਿਲਾਫ ਕਰਾਂਗੇ ਕਾਨੂੰਨੀ ਕਾਰਵਾਈ। ਅਕਾਲ ਤਖਤ ਸਾਹਿਬ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਮਾਮਲਾ। ਚੰਡੀਗੜ੍ਹ 'ਚ ਰੈਪਰ ਬਾਦਸ਼ਾਹ ਦੇ ਕਲੱਬ ਦੇ ਬਾਹਰ ਧਮਾਕਾ। ਗੋਲਡੀ ਬਰਾੜ ਨੇ ਲਈ ਜ਼ਿੰਮੇਵਾਰੀ। ਲਿਖਿਆ, ਬਾਦਸ਼ਾਹ ਨੇ ਨਹੀਂ ਸੁਣੀ ਫੋਨ ਦੀ ਘੰਟੀ ਤਾਂ ਸੁਣਾਇਆ ਧਮਾਕਾ। ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਚੋਣਾਂ ਕਰਵਾਉਣ ਦੀ ਮੰਗ ਨੂੰ ਲੈ ਕੇ ਮਾਹੌਲ ਗਰਮ। ਪ੍ਰਦਰਸ਼ਨਕਾਰੀਆਂ ਤੇ ਪੁਲਿਸ ਦੇ ਵਿਚਾਲੇ ਧੱਕਾ ਮੁੱਕੀ। ਵਿਦਿਆਰਥੀਆਂ ਦੇ ਧਰਨੇ ਦੇ ਵਿੱਚ ਬਿਕਰਮ ਮਜੀਠੀਆ ਵੀ ਹੋਏ ਸ਼ਾਮਿਲ। ਲੁਧਿਆਣਾ 'ਚ ਖੁੱਲੇ ਸੀਵਰੇਜ ਦੇ ਵਿੱਚ ਡਿੱਗੇ 3 ਮੋਟਰਸਾਈਕਲ ਸਵਾਰ। ਬੱਚਿਆਂ ਨੂੰ ਸਕੂਲ ਛੱਡਣ ਜਾ ਰਿਹਾ ਸੀ ਵਿਅਕਤੀ, ਸੰਤੁਲਨ ਵਿਗੜਨ ਦੇ ਕਾਰਨ ਬੱਚਿਆਂ ਸਮੇਤ ਸੀਵਰੇਜ ਦੇ ਵਿੱਚ ਡਿੱਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿਸਾਨਾਂ ਦੀ, ਕਿਸਾਨ ਆਗੂ ਵੱਲੋਂ ਸ਼ੁਰੂ ਕੀਤੇ ਗਏ ਮਰਨ ਵਰਤ ਦੀ, ਕਿਉਂਕਿ ਕਿਸਾਨ ਲੀਡਰਾਂ ਦੇ ਵੱਲੋਂ ਮਰਨ ਵਰਤ khanouri border ਤੇ ਸ਼ੁਰੂ ਕਰ ਦਿੱਤਾ ਗਿਆ ਹੈ। ਕਿਸਾਨ ਆਗੂ ਦਾ ਨਾਮ ਹੈ sukhjit singh ਹਰਦੋਝੰਡੇ, ਜਿਸ ਨੇ ਕਿ ਇਸ ਮਰਨ ਵਰਤ ਦੀ ਸ਼ੁਰੂਆਤ ਕੀਤੀ ਹੈ। ਡੱਲੇਵਾਲ ਦੀ ਥਾਂ sukhjit singh ਮਰਨ ਵਰਤ ਤੇ ਬੈਠ ਗਏ ਨੇ। ਪੁਲਿਸ ਹਿਰਾਸਤ ਦੇ ਵਿੱਚ ਡੱਲੇਵਾਲ ਨੇ ਵੀ ਮਰਨ ਵਰਤ ਸ਼ੁਰੂ ਕਰ ਦਿੱਤਾ। ਇਹ ਵੀ ਕਿਸਾਨ ਆਗੂਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਪੁਲਿਸ ਨੇ ਡੱਲੇਵਾਲ ਨੂੰ ਦਰਅਸਲ ਹਿਰਾਸਤ ਵਿੱਚ ਲੈ ਲਿਆ ਭੁੱਖ ਹੜਤਾਲ ਸ਼ੁਰੂ ਕਰਨ ਤੋਂ ਪਹਿਲਾਂ ਹੀ। ਤੇ ਕਿਸਾਨ ਲੀਡਰਾਂ ਦਾ ਕਹਿਣਾ ਹੈ ਕਿ ਸਾਡਾ ਅੰਦੋਲਨ ਜਾਰੀ ਰਹੇਗਾ, ਇਸ ਨੂੰ ਲੈ ਕੇ ਵੀ ਕਹਿ ਦਿੱਤਾ ਗਿਆ। ਨਾਲ 6 ਦਸੰਬਰ ਨੂੰ ਲੈ ਕੇ ਵੀ ਸਾਫ਼ ਕਰ ਦਿੱਤਾ ਗਿਆ ਕਿ 6 ਦਸੰਬਰ ਨੂੰ ਜੋ ਕੇਂਦਰ ਦੇ ਅੱਗੇ ਕਿਸਾਨਾਂ ਦੀਆਂ ਮੰਗਾਂ ਨੇ ਉਸ ਨੂੰ ਲੈ ਕੇ ਵੀ ਦਿੱਲੀ ਵੱਲ ਕੂਚ ਕੀਤਾ ਜਾਵੇਗਾ। ਤੇ ਹੁਣ ਗੱਲ ਕਰਾਂਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ, ਜਿਨ੍ਹਾਂ ਨੂੰ ਮਰਨ ਵਰਤ ਸ਼ੁਰੂ ਕਰਨ ਤੋਂ ਪਹਿਲਾਂ ਹੀ ਪੁਲਿਸ ਨੇ khanouri border ਤੋਂ ਹਿਰਾਸਤ ਵਿੱਚ ਲੈ ਕੇ ਲੁਧਿਆਣਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ। ਤੇ ਉਧਰ ਇਸ ਮਾਮਲੇ ਤੇ ਸਿਆਸਤ ਵੀ ਭਖ ਗਈ ਹੈ ਤੇ ਵਿਰੋਧੀ ਧਿਰਾਂ ਨੇ ਸਰਕਾਰ ਨੂੰ ਘੇਰਿਆ, ਜਿਸ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਪਲਟਵਾਰ ਵੀ ਕੀਤਾ।
ਸ਼ਾਂਤਮਈ ਅੰਦੋਲਨ ਨੂੰ ਅੱਗੇ ਵਧਾਉਣ ਦਾ ਕਿਹੜਾ ਤਰੀਕਾ ਹੈ ਜਿਹਨੂੰ ਅਪਣਾਇਆ ਜਾ ਸਕਦਾ ਹੈ? ਜਿਹੜੇ ਆਗੂ ਹੈ ਉਹ ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਲਈ ਅੱਗੇ ਆਉਣ।
ਦਾ ਵੀ ਪਤਾ ਨਹੀਂ ਕੀ ਹੋਣਾ ਹੈ।
ਇਹੋ ਜਿਹੇ ਹਾਲਾਤ ਬਣਨੇ ਨੇ।
ਬੀਤੇ ਦਿਨ ਇਸੇ ਬਿਆਨ ਦੇ ਨਾਲ ਹੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ ਕਿਸਾਨੀ ਮੰਗਾਂ ਨੂੰ ਲੈ ਕੇ ਮਰਨ ਵਰਤ ਤੇ ਬੈਠਣ ਦਾ ਐਲਾਨ ਕਰ ਦਿੱਤਾ, ਜਿਸ ਦੇ ਲਈ ਖਨੌਰੀ ਬਾਰਡਰ ਤੇ ਵੀ ਪਹੁੰਚੇ। ਪਰ ਇਸ ਤੋਂ ਪਹਿਲਾਂ ਕਿ ਉਹ ਮਰਨ ਵਰਤ ਸ਼ੁਰੂ ਕਰਦੇ, ਪੁਲਿਸ ਨੇ ਖਨੌਰੀ ਬਾਰਡਰ ਤੇ ਦਬਿਸ਼ ਦਿੱਤੀ। ਤੜਕਸਾਰ ਕਰੀਬ 2:45 ਵਜੇ ਡੱਲੇਵਾਲ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਤੇ ਉਹਨਾਂ ਹਸਪਤਾਲ ਦੇ ਵਿੱਚ ਹੀ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ, ਜਿਸ ਦਾ ਦਾਅਵਾ ਖਨੌਰੀ ਬਾਰਡਰ ਤੇ ਪਹੁੰਚੇ ਕਿਸਾਨ ਆਗੂਆਂ ਨੇ ਕੀਤਾ।
ਹੁਣ ਮੇਰੀ ਬੇਨਤੀ ਹੈ, ਉਹਨਾਂ ਨੇ ਇਹ ਸ਼ੁਰੂ ਇੱਕ ਪਹਿਲਾਂ ਹੀ ਸ਼ੁਰੂ ਕਰਤੀ ਕਿ ਜੋ ਮੈਂ 12 ਵਜੇ ਇੱਥੇ ਵਰਤ ਸ਼ੁਰੂ ਕਰਨਾ ਸੀ, ਮੈਂ 2:45 ਵਜੇ ਹੀ ਕਰਤਾ। ਮੈਂ ਕੁਛ ਨਹੀਂ ਲੈਤਾ ਇਹਨਾਂ ਦਾ, ਨਾ ਮੈਂ ਚਾਹ, ਨਾ ਕੋਈ ਡਬਲ ਰੋਟੀ, ਮੈਂ ਕੁਛ ਨਹੀਂ, ਮੈਂ ਮੁਕੰਮਲ ਹੈ। ਤੋ ਮੈਂ ਨਾਲ ਇੱਕ ਵਾਰੇ ਕਹੀ, ਡੱਲੇਵਾਲ ਸਾਹਿਬ, ਜੇ ਹੁਣ ਤੁਸੀਂ ਮਰਨ ਵਰਤ ਤੇ ਬੈਠ ਹੀ ਗਏ ਤਾਂ ਆਪਾਂ 35 ਦਿਨਾਂ ਤੋਂ ਸਥਿਤੀ ਬਣਨੀ ਸੀ, 30 ਦਿਨਾਂ ਤੋਂ ਬਣਨੀ ਸੀ ਕਿ ਸਾਡੀ ਰਿਪੋਰਟ ਆਉਣੀ ਸੀ, ਸਿਹਤ ਵਿਗੜਨੀ, ਸ਼ੂਗਰ ਘਟਣਾ ਸੀਗਾ, ਤਾਂ ਹੁਣ ਪਾਣੀ ਵੀ ਬੰਦ ਕਰ ਦਿਓ ਜੋ ਮਰਨਾ ਹੀ ਹੈ ਲੋਕਾਂ ਲਈ। ਤੋ ਉਹ ਕਹਿੰਦਾ ਵੀ ਠੀਕ ਹੈ, ਮੈਂ ਪਾਣੀ ਵੀ ਨਹੀਂ ਪੀਊਂਗਾ।
ਡੱਲੇਵਾਲ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤਾਂ ਹਸਪਤਾਲ ਦੇ ਬਾਹਰ ਵੱਡੀ ਗਿਣਤੀ 'ਚ ਪੁਲਿਸ ਕਰਮਚਾਰੀ ਵੀ ਤਾਇਨਾਤ ਰਹੇ। ਇਸ ਦੇ ਵਿਚਾਲੇ ਕਿਸਾਨ ਆਗੂ ਡੱਲੇਵਾਲ ਨੂੰ ਮਿਲਣ ਦੇ ਲਈ ਹਸਪਤਾਲ ਪਹੁੰਚੇ ਤੇ ਕਿਹਾ ਕਿ ਡੱਲੇਵਾਲ ਦੀ ਸਿਹਤ ਪਹਿਲਾਂ ਵੀ ਠੀਕ ਸੀ ਤੇ ਉਹ ਹੁਣ ਵੀ ਚੜ੍ਹਦੀ ਕਲਾ ਵਿੱਚ ਨੇ।
ਦੇਖੋ, ਉਹਨਾਂ ਨੂੰ ਮੇਰੇ ਹਿਸਾਬ ਨਾਲ ਫਿਲਹਾਲ ਤੇ ਤਕਲੀਫ ਹੀ ਕੋਈ ਨਹੀਂ ਹੈ। ਇਲਾਜ ਕਾਹਦਾ? ਇਹ ਤੇ ਸਰਕਾਰ ਦੇ ਕਹਿਣ ਦੀਆਂ ਗੱਲਾਂ ਕਿ ਉਹਨਾਂ ਨੂੰ ਤਕਲੀਫ ਹੈ ਜੀ। ਇਹ ਪਹਿਲਾਂ ਤਾਂ ਸਰਕਾਰ ਨੂੰ ਇਹ ਜਵਾਬ ਦੇਵੇ ਕਿ ਜੇ ਉਹਨਾਂ ਨੂੰ ਤਕਲੀਫ ਸੀ, ਮੈਂ ਰਾਤ ਚੋਰੀ ਕਿਉਂ ਲੈ ਕੇ ਆਏ?
ਡੱਲੇਵਾਲ ਨੂੰ ਰਾਤ ਦੇ ਸਮੇਂ ਹਿਰਾਸਤ ਵਿੱਚ ਲਿਆ ਗਿਆ ਤਾਂ ਕਾਂਗਰਸ ਤੇ ਅਕਾਲੀ ਦਲ ਨੇ ਆਮ ਆਦਮੀ ਪਾਰਟੀ ਦਾ ਵਿਰੋਧ ਕੀਤਾ। ਤਾਂ ਉਧਰ ਭਾਜਪਾ ਨੇ ਕਿਹਾ ਕਿ ਪੰਜਾਬ ਸਰਕਾਰ ਕੇਂਦਰ ਕੇ ਕਿਸਾਨਾਂ ਦੇ ਮਸਲੇ ਹੱਲ ਕਰਵਾਏ।
ਪ੍ਰਧਾਨ ਮੰਤਰੀ ਜੀ ਦਾ ਵਾਅਦਾ ਸੀ ਉਹਨਾਂ ਨਾਲ ਕਿ ਮੈਂ ਐਮਐਸਪੀ ਦਾ ਹੱਲ ਕਰਾਂਗਾ ਔਰ ਕਾਨੂੰਨ ਬਣਾਵਾਂਗਾ, ਉਹ ਤਾਂ ਪੂਰਾ ਨਹੀਂ ਕੀਤਾ ਔਰ ਉਹਨਾਂ ਨੂੰ ਰਾਤ ਨੂੰ ਚੱਕ ਕੇ ਲੈ ਗਏ। ਔਰ ਮੈਂ ਜਿਹੜੀ ਸਾਡੀ ਪੰਜਾਬ ਦੀ ਆਮ ਪਾਰਟੀ ਦੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਦੀ, ਉਹਦੀ ਵੀ ਬਹੁਤ ਕੜੀ ਨਿੰਦਾ ਕਰਦਾ ਕਿ ਉਹਨਾਂ ਨੇ ਕਾਇਰਾਨਾ ਐਕਟ ਕੀਤਾ।
ਅੱਜ ਪੰਜਾਬ ਦੇ ਅੰਦਰ ਕੋਈ ਧਰਨਾ ਪ੍ਰਦਰਸ਼ਨ ਪ੍ਰੋਟੈਸਟ ਵੀ ਨਹੀਂ ਕਰ ਸਕਦਾ। ਕੀ ਕੀਤਾ ਕੱਲ ਕਿਸਾਨ ਲੀਡਰ ਡੱਲੇਵਾਲ ਸਾਹਿਬ ਨਾਲ? ਸ਼ਾਂਤਮਈ ਪ੍ਰਦਰਸ਼ਨ ਹੀ ਕਰ ਰਹੇ ਸੀ ਆਪਣੀ ਹੱਕੀ ਮੰਗਾਂ ਨੂੰ ਲੈ ਕੇ, ਤੇ ਰਾਤ ਦੇ ਹਨੇਰੇ 'ਚ ਜਾ ਕੇ ਪੁਲਿਸ ਚੱਕ ਲਿਆਂਦੀ ਹੈ ਤੇ ਅਸੀਂ ਕੱਢ ਰਹੇ ਹਾਂ ਸ਼ੁਕਰਾਨਾ ਯਾਤਰਾ।
ਪੰਜਾਬ ਸਰਕਾਰ ਨਾਲ ਗੱਲ ਕਰਕੇ ਜਿਹੜੇ ਕੇਂਦਰ ਸਰਕਾਰ ਦੇ ਆ, ਉਹ ਪੰਜਾਬ ਸਰਕਾਰ ਹੀ ਵਿਚੋਲਗੀ ਕਰੇ। ਕੇਂਦਰ ਸਰਕਾਰ ਨਾਲ ਗੱਲ ਕਰਕੇ ਜੋ ਹੱਲ ਹੋਣ ਵਾਲੇ ਆ ਉਹ ਕਰਵਾਏ ਜਾਣ।
ਇਸ ਸਭ ਦੇ ਵਿਚਾਲੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਟਵੀਟ ਕੀਤਾ ਤੇ ਲਿਖਿਆ ਕਿ ਕਿਸਾਨ ਆਗੂ ਡੱਲੇਵਾਲ ਜੀ ਦੀ ਹਿਰਾਸਤ ਭਗਵੰਤ ਮਾਨ ਸਰਕਾਰ ਦੇ ਵੱਲੋਂ ਰਚੀ ਗਈ ਸਾਜ਼ਿਸ਼ ਹੈ। ਉਹਨਾਂ ਦੀ ਗ੍ਰਿਫਤਾਰੀ 'ਚ ਕਿਸੇ ਕੇਂਦਰੀ ਏਜੰਸੀ ਦੀ ਕੋਈ ਭੂਮਿਕਾ ਨਹੀਂ ਹੈ। ਇਹ ਪੂਰੀ ਤਰ੍ਹਾਂ ਦੇ ਨਾਲ ਸੂਬਾ ਪੁਲਿਸ ਦਾ ਕੰਮ ਹੈ, ਜਿਸ ਦਾ ਮਕਸਦ ਅਸਲੀ ਮੁੱਦੇ ਤੋਂ ਧਿਆਨ ਭਟਕਾ ਕੇ ਕੇਂਦਰੀ ਏਜੰਸੀਆਂ ਤੇ ਇਲਜ਼ਾਮ ਲਾਉਣ ਦਾ ਹੈ। ਕੇਂਦਰ ਸਰਕਾਰ ਹਮੇਸ਼ਾ ਕਿਸਾਨੀ ਹਿੱਤ ਦੇ ਵਿੱਚ ਕੰਮ ਕਰਦੀ ਹੈ ਅਤੇ ਅਜਿਹੇ ਹੱਥਕੰਡੇ ਨਹੀਂ ਅਪਣਾਉਂਦੀ।
ਰਵਨੀਤ ਬਿੱਟੂ ਨੇ ਸਵਾਲ ਖੜੇ ਕੀਤੇ ਤਾਂ ਆਮ ਆਦਮੀ ਪਾਰਟੀ ਨੇ ਵੀ ਪਲਟਵਾਰ ਕਰ ਦਿੱਤਾ ਤੇ ਕਿਹਾ ਕਿ ਉਹਨਾਂ ਨੂੰ ਤਾਂ ਕਿਸਾਨਾਂ ਬਾਰੇ ਕੁਝ ਵੀ ਬੋਲਣ ਦਾ ਹੱਕ ਨਹੀਂ ਹੈ।
ਰਵਨੀਤ ਬਿੱਟੂ ਜੀ ਨੂੰ ਤਾਂ ਮੈਂ ਸਮਝਦਾ ਕਿ ਕਿਸਾਨੀ ਬਾਰੇ ਔਰ ਕਿਸਾਨਾਂ ਬਾਰੇ ਕੁਝ ਵੀ ਕਹਿਣ ਦਾ ਹੱਕ ਹੀ ਨਹੀਂ ਹੈਗਾ। ਜਿਸ ਤਰੀਕੇ ਦੇ ਨਾਲ ਅਪਸ਼ਬਦ ਉਹ ਕਿਸਾਨ ਤੇ ਕਿਸਾਨੀ ਬਾਰੇ ਬੋਲਦੇ ਰਹੇ ਨੇ ਪਿਛਲੇ ਲੰਬੇ ਸਮੇਂ ਤੋਂ।
ਭਾਵੇਂ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਏ ਜਾਣ ਦੇ ਬਾਵਜੂਦ ਵੀ ਡੱਲੇਵਾਲ ਨੇ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ, ਪਰ ਪੁਲਿਸ ਦੀ ਇਸ ਕਾਰਵਾਈ ਨੂੰ ਲੈ ਕੇ ਆਮ ਆਦਮੀ ਪਾਰਟੀ ਵਿਰੋਧੀਆਂ ਦੇ ਨਿਸ਼ਾਨੇ ਤੇ ਆ ਗਈ। ਖਨੌਰੀ ਬਾਰਡਰ ਤੋਂ ਨੁਪਿੰਦਰ ਸਿੰਘ ਬਰਾੜ ਦੇ ਨਾਲ ਬਿਊਰੋ ਰਿਪੋਰਟ, news18 Punjab. ਦਰਅਸਲ ਪਹਿਲਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਖਨੌਰੀ ਬਾਰਡਰ ਤੇ ਅੱਜ ਤੋਂ ਜੋ ਕਿ ਮਰਨ ਵਰਤ ਦੀ ਸ਼ੁਰੂਆਤ ਕੀਤੀ ਜਾਣੀ ਸੀ, ਪਰ ਇਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਨੂੰ ਹਿਰਾਸਤ ਵਿੱਚ ਲਿਆ ਜਾਂਦਾ, ਡੀਐਮਸੀ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤੇ ਉਸ ਦੇ ਬਾਅਦ sukhjit singh ਹਰਦੋਝੰਡੇ ਦੇ ਵੱਲੋਂ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ ਖਨੌਰੀ ਬਾਰਡਰ ਤੇ। ਡੱਲੇਵਾਲ ਦੀ ਥਾਂ sukhjit singh ਜੋ ਕਿ ਹੁਣ ਮਰਨ ਵਰਤ ਤੇ ਬੈਠੇ ਨੇ, ਪੁਲਿਸ ਹਿਰਾਸਤ ਦੇ ਵਿੱਚ ਡੱਲੇਵਾਲ ਨੇ ਵੀ ਮਰਨ ਵਰਤ ਸ਼ੁਰੂ ਕਰ ਦਿੱਤਾ, ਜੋ ਕਿਸਾਨ ਆਗੂਆਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਤੇ ਪੁਲਿਸ ਨੇ ਡੱਲੇਵਾਲ ਨੂੰ ਹਿਰਾਸਤ ਵਿੱਚ ਲਿਆ। ਨਾਲ ਹੀ ਕਿਸਾਨ ਆਗੂਆਂ ਦੇ ਵੱਲੋਂ ਇਹ ਵੀ ਸਾਫ਼ ਕਹਿ ਦਿੱਤਾ ਗਿਆ ਕਿ ਉਹਨਾਂ ਦਾ ਅੰਦੋਲਨ ਜਾਰੀ ਰਹੇਗਾ। 6 ਦਸੰਬਰ ਵਾਲੀ ਜਿਹੜਾ ਕਿ ਕੂਚ ਦਾ ਐਲਾਨ ਕੀਤਾ ਗਿਆ ਦਿੱਲੀ ਵੱਲ ਦਾ, ਉਸ ਬਾਰੇ ਵੀ ਉਹਨਾਂ ਨੇ ਇੱਕ ਵਾਰ ਫਿਰ ਸਪਸ਼ਟ ਕੀਤਾ ਕਿ 6 ਦਸੰਬਰ ਨੂੰ ਕੇਂਦਰ ਦੇ ਅੱਗੇ ਜੋ ਮੰਗਾਂ ਨੇ ਉਹਨਾਂ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕੀਤਾ ਜਾਵੇਗਾ।
अपने समाज के लोगों के लिए, उनको उनके हक दिलाने के लिए अपने आप को न्यौछावर कर रहा हूं। और मेरी तरह मेरे पीछे और भी नेतागण जो किसान आगू वो बैठे हुए हैं। जैसे मेरे श्वास खत्म होंगे तो दूसरा आगू मरण पे बैठेगा। ये सिलसिला तब तक चलता रहेगा जब तक सरकार का पेट भर नहीं जाता हमारी कुर्बानियों से, या हमारी मांगे मान नहीं लेती। अनशन आखिरी सांस तक जारी रहेगा।
ਪਰ ਦੋਵਾਂ ਫੋਰਮਾਂ ਨੇ ਫੈਸਲਾ ਕਰਕੇ ਆਪਣਾ ਪ੍ਰੋਗਰਾਮ ਜਾਰੀ ਰੱਖਿਆ ਵਾ ਔਰ ਇਹ ਉਦੋਂ ਤੱਕ ਮਰਨ ਵਰਤ ਜਾਰੀ ਰੱਖੂਗਾ ਜਦੋਂ ਤੱਕ ਸਰਕਾਰ ਸਾਡੇ ਨਾਲ ਗੱਲਬਾਤ ਕਰਕੇ ਮਸਲਿਆਂ ਦਾ ਹੱਲ ਨਹੀਂ ਕਰ ਲੈਂਦੀ। ਦੋਵੇਂ ਮੋਰਚੇ ਅਸੀਂ ਸੰਭਾਲਾਂਗੇ। ਜਦੋਂ ਖਨੌਰੀ ਤੇ ਲੋੜ ਪਊਗੀ ਖਨੌਰੀ ਤੇ ਆਵਾਂਗੇ, ਜਦੋਂ ਸ਼ੰਭੂ ਤੇ ਲੋੜ ਹੋਊ ਸ਼ੰਭੂ ਤੇ ਜਾਵਾਂਗੇ। ਦੋਵੇਂ ਮੋਰਚੇ ਸਾਂਭਾਂਗੇ। ਬੜੀ ਵੱਡੀ ਲੀਡਰਸ਼ਿਪ ਆ ਸਾਡੇ ਕੋਲੇ, ਕੋਈ ਕਮੀ ਨਹੀਂ ਆਉਣ ਦਿਆਂਗੇ।
ਤਾਂ ਹੁਣ ਮੇਰੀ ਬੇਨਤੀ ਹੈ, ਉਹਨਾਂ ਨੇ ਇਹ ਸ਼ੁਰੂ ਇੱਕ ਪਹਿਲਾਂ ਹੀ ਸ਼ੁਰੂ ਕਰਤੀ ਕਿ ਜੋ ਮੈਂ 12 ਵਜੇ ਇੱਥੇ ਵਰ ਸ਼ੁਰੂ ਕਰਨਾ ਸੀ, ਮੈਂ 2:45 ਵਜੇ ਹੀ ਕਰਤਾ। ਮੈਂ ਕੁਛ ਨਹੀਂ ਲੈਤਾ ਇਹਨਾਂ ਦਾ, ਨਾ ਮੈਂ ਚਾਹ, ਨਾ ਕੋਈ ਡਬਲ ਰੋਟੀ, ਮੈਂ ਕੁਛ ਨਹੀਂ, ਮੈਂ ਮੁਕੰਮਲ ਹੈ। ਤੋ ਮੈਂ ਨਾਲ ਇੱਕ ਵਾਰੇ ਕਹੀ, ਡੱਲੇਵਾਲ ਸਾਹਿਬ, ਜੇ ਹੁਣ ਤੁਸੀਂ ਮਰਨ ਵਰਤ ਤੇ ਬੈਠ ਹੀ ਗਏ ਤਾਂ ਆਪਾਂ 35 ਦਿਨਾਂ ਤੋਂ ਸਥਿਤੀ ਬਣਨੀ ਸੀ, 30 ਦਿਨਾਂ ਤੋਂ ਬਣਨੀ ਸੀ ਕਿ ਸਾਡੀ ਰਿਪੋਰਟ ਆਉਣੀ ਸੀ, ਸਿਹਤ ਵਿਗੜਨੀ, ਸ਼ੂਗਰ ਘਟਣਾ ਸੀਗਾ, ਤਾਂ ਹੁਣ ਪਾਣੀ ਵੀ ਬੰਦ ਕਰ ਦਿਓ, ਜੋ ਮਰਨਾ ਹੀ ਹੈ ਲੋਕਾਂ ਲਈ। ਤੋ ਉਹ ਕਹਿੰਦਾ ਵੀ ਠੀਕ ਹੈ, ਮੈਂ ਪਾਣੀ ਵੀ ਨਹੀਂ ਪੀਊਂਗਾ।
ਤਾਂ ਇੱਕ ਪਾਸੇ ਖਨੌਰੀ ਬਾਰਡਰ ਤੇ ਕਿਸਾਨ ਆਗੂਆਂ ਦੇ ਵੱਲੋਂ ਮਰਨ ਵਰਤ ਸ਼ੁਰੂ ਕਰ ਦਿੱਤਾ ਗਿਆ ਤੇ ਇਸ ਦੇ ਵਿਚਾਲੇ shabhu border ਦੇ ਨਾਲ ਜੁੜੀ ਹੋਈ ਖਬਰ ਸਾਹਮਣੇ ਆਈ ਹੈ। ਖਬਰ ਇਹ ਹੈ ਕਿ shabhu border ਖੁੱਲ ਸਕਦਾ ਹੈ, 4 ਫੁੱਟ ਖੁੱਲ ਸਕਦਾ ਹੈ shabhu border ਦਾ ਰਾਹ। ਪੁਲਿਸ ਅਧਿਕਾਰੀਆਂ ਨੇ shabhu border ਦਾ ਜਾਇਜ਼ਾ ਲਿਆ। ਪੰਜਾਬ ਅਤੇ haryana police ਨੇ ਜਾਇਜ਼ਾ ਲਿਆ। ਫਰਵਰੀ ਮਹੀਨੇ ਤੋਂ ਬੰਦ ਪਿਆ ਹੋਇਆ shabhu border, ਕਿਉਂਕਿ ਫਰਵਰੀ ਮਹੀਨੇ ਤੋਂ ਲਗਾਤਾਰ ਕਿਸਾਨਾਂ ਦੇ ਵੱਲੋਂ ਇੱਥੇ ਮੋਰਚਾ ਲਗਾਇਆ ਗਿਆ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਧਰਨੇ ਤੇ ਬੈਠੇ ਹੋਏ ਨੇ। ਰਾਹ ਬੰਦ ਹੋਣ ਦੇ ਕਾਰਨ ਵਪਾਰੀਆਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ।
ਤਾਂ ਦਿੱਲੀ ਅੰਦੋਲਨ ਦੇ 4 ਸਾਲ ਪੂਰੇ ਹੋਣ ਤੇ ਕਿਸਾਨਾਂ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਧਰਨੇ ਦਿੱਤੇ ਗਏ। ਕਿਸਾਨਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਡਿਪਟੀ ਕਮਿਸ਼ਨਰਸ ਦੇ ਜ਼ਰੀਏ ਦੇਸ਼ ਦੀ ਰਾਸ਼ਟਰਪਤੀ ਦੇ ਨਾਮ ਮੰਗ ਪੱਤਰ ਸੌਂਪੇ। ਕਿਸਾਨਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਨੇ ਦਿੱਲੀ ਅੰਦੋਲਨ ਦੇ ਦੌਰਾਨ ਜੋ ਮੰਗਾਂ ਮੰਨੀਆਂ ਸਨ, ਉਹ ਪੂਰੀਆਂ ਕੀਤੀਆਂ ਜਾਣ। ਤੁਹਾਨੂੰ ਵੱਖ-ਵੱਖ ਜਗ੍ਹਾਵਾਂ ਦੀਆਂ 6 ਤਸਵੀਰਾਂ ਵਿਖਾ ਰਹੇ ਹਾਂ: ਕਪੂਰਥਲਾ, ਬਰਨਾਲਾ, ਫਰੀਦਕੋਟ, ਮੋਗਾ, ਨਵਾਂਸ਼ਹਿਰ ਤੇ ਹੁਸ਼ਿਆਰਪੁਰ, ਜਿੱਥੇ ਕਿ ਡੀਸੀ ਦਫ਼ਤਰਾਂ ਦੇ ਬਾਹਰ ਕਿਸਾਨਾਂ ਦੇ ਵੱਲੋਂ ਇਹ ਧਰਨੇ ਦਿੱਤੇ ਗਏ।
ਸਰਕਾਰ ਦਾ ਬੇੜਾ ਹੀ ਗਰਕ। ਸੁਖਜੀਤ ਸਿੰਘ ਡੱਲੇਵਾਲ ਨੂੰ ਰਿਹਾ ਕਰੋ।
ਤਾਂ ਰੁਖ਼ ਕਰਾਂਗੇ ਅਗਲੀ ਖਬਰ ਦਾ। ਖਬਰ ਸੁਖਬੀਰ ਸਿੰਘ ਬਾਦਲ ਦੇ ਇੱਕ ਪੋਸਟਰ ਦੇ ਨਾਲ ਜੁੜੀ ਹੋਈ ਹੈ, ਜਿਸ ਤੇ ਕਿ ਹੁਣ ਵਿਵਾਦ ਹੋ ਗਿਆ। ਪੋਸਟਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਬਾਰੇ ਗਲਤ ਸ਼ਬਦਾਵਲੀ ਲਿਖੀ ਗਈ ਹੈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਤਸਵੀਰ ਇਕੱਠੀ ਫੋਟੋ ਲਗਾ ਕੇ ਗਲਤ ਫਹਿਮੀ ਪੈਦਾ ਕੀਤੀ ਜਾ ਰਹੀ ਹੈ, ਜੋ ਕਿ ਅਕਾਲੀ ਦਲ ਦੇ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਦਾ ਬਿਆਨ ਸਾਹਮਣੇ ਆਇਆ। ਸੁਖਬੀਰ ਬਾਦਲ ਦੇ ਖਿਲਾਫ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ, ਇਹ ਵੀ ਇਲਜ਼ਾਮ ਅਕਾਲੀ ਦਲ ਦੇ ਵੱਲੋਂ ਲਗਾਏ ਗਏ ਨੇ। ਕੂੜ ਪ੍ਰਚਾਰ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ। ਆਪਣੀ ਲੀਗਲ ਟੀਮ ਦੇ ਨਾਲ ਸਲਾਹ ਕਰਕੇ ਕਾਰਵਾਈ ਕਰਾਂਗੇ, ਡਾਕਟਰ ਚੀਮਾ ਦੇ ਵੱਲੋਂ ਇਹ ਵੀ ਵੱਡਾ ਬਿਆਨ ਦਿੱਤਾ ਗਿਆ ਹੈ। ਅਕਾਲ ਤਖਤ ਸਾਹਿਬ ਦੇ ਧਿਆਨ ਦੇ ਵਿੱਚ ਇਹ ਮਾਮਲਾ ਲਿਆਂਦਾ ਜਾਵੇਗਾ। ਅਕਾਲੀ ਦਲ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਤੇ ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕਾਨੂੰਨੀ ਲੀਗਲ ਕਾਰਵਾਈ ਵੀ ਇਸ ਪੂਰੇ ਮਾਮਲੇ ਦੇ ਵਿੱਚ ਕੀਤੀ ਜਾਵੇਗੀ। ਦਰਅਸਲ ਇੱਕ ਪੋਸਟਰ ਜਿਹੜਾ ਕਿ ਸਾਹਮਣੇ ਆਇਆ, ਜਿਸ ਤੇ ਕਿ ਸੁਖਬੀਰ ਸਿੰਘ ਬਾਦਲ ਬਾਰੇ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ। ਅਕਾਲ ਤਖਤ ਸਾਹਿਬ ਜਥੇਦਾਰ ਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਤਸਵੀਰ ਇਕੱਠੀ ਫੋਟੋ ਲਗਾ ਕੇ ਗਲਤ ਫਹਿਮੀ ਪੈਦਾ ਕੀਤੀ ਜਾ ਰਹੀ ਹੈ। ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ। ਤਾਂ ਸੁਖਬੀਰ ਸਿੰਘ ਬਾਦਲ ਦੇ ਪੋਸਟਰ ਤੇ ਵਿਵਾਦ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਦੇ ਵੱਲੋਂ ਬਿਆਨ ਵੀ ਦਿੱਤਾ ਗਿਆ। ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਤਸਵੀਰ ਇਕੱਠੀ ਫੋਟੋ ਲਗਾ ਕੇ ਇਹ ਗਲਤ ਫਹਿਮੀ ਪੈਦਾ ਕੀਤੀ ਜਾ ਰਹੀ ਹੈ।
ਦੇਖੋ, ਗੱਲ ਇਹ ਹੈ ਜਦੋਂ ਅਸੀਂ ਇਲੈਕਸ਼ਨ ਤੋਂ ਨਾ ਬਹਿਣ ਦਾ ਫੈਸਲਾ ਕੀਤਾ ਸੀ,
ਸੁਖਬੀਰ ਸਿੰਘ ਬਾਦਲ ਦੇ ਖਿਲਾਫ ਗਲਤ ਪ੍ਰਚਾਰ ਕੀਤਾ ਜਾ ਰਿਹਾ ਹੈ ਵੀ ਡਾਕਟਰ ਚੀਮਾ ਦੇ ਵੱਲੋਂ ਇਲਜ਼ਾਮ ਲਗਾਏ ਗਏ। ਉਹਨਾਂ ਦਾ ਕਹਿਣਾ ਹੈ ਕਿ ਕੂੜ ਪ੍ਰਚਾਰ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਹੋਵੇ, ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਨਾਲ ਹੀ ਡਾਕਟਰ ਚੀਮਾ ਨੇ ਕਿਹਾ ਕਿ ਆਪਣੀ ਲੀਗਲ ਟੀਮ ਦੇ ਨਾਲ ਸਲਾਹ ਕਰਕੇ ਕਾਰਵਾਈ ਕਰਾਂਗੇ।
ਦੇਖੋ, ਗੱਲ ਇਹ ਹੈ ਕਿ ਜਦੋਂ ਅਸੀਂ ਇਲੈਕਸ਼ਨ ਨਾ ਬਹਿਣ ਦਾ ਫੈਸਲਾ ਕੀਤਾ ਸੀ
ਅਕਾਲ ਤਖਤ ਸਾਹਿਬ ਦੇ ਧਿਆਨ ਦੇ ਵਿੱਚ ਵੀ ਇਹ ਮਾਮਲਾ ਲਿਆਂਦਾ ਜਾਵੇਗਾ। ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਦੇ ਵਿੱਚ ਵੀ ਲਿਆਂਦਾ ਜਾਵੇਗਾ।
ਤੇ
ਤਾਂ ਸੁਖਬੀਰ ਸਿੰਘ ਬਾਦਲ ਦੇ ਪੋਸਟਰ ਤੇ ਦਰਅਸਲ ਇਹ ਪੂਰਾ ਜੋ ਵਿਵਾਦ ਹੋਇਆ ਤੇ ਇਸ ਨੂੰ ਲੈ ਕੇ ਅਕਾਲੀ ਦਲ ਦੇ ਆਗੂ ਡਾਕਟਰ ਚੀਮਾ ਦਾ ਬਿਆਨ।
ਦੇਖੋ, ਗੱਲ ਇਹ ਹੈ ਕਿ ਜਦੋਂ ਅਸੀਂ ਇਲੈਕਸ਼ਨ ਤੋਂ ਨਾ ਬਹਿਣ ਦਾ ਫੈਸਲਾ ਕੀਤਾ ਸੀ, ਆ ਵੇਖੋ ਸਿੰਘ ਸਾਹਿਬ ਦੀ ਫੋਟੋ, ਆ ਵੇਖੋ ਸਿੰਘ ਸਾਹਿਬ ਦੀ ਫੋਟੋ ਲਾ ਕੇ ਤੇ ਉਹਨਾਂ ਦਾ ਝੂਠਾ ਬਿਆਨ ਇਸ ਤਰੀਕੇ ਦੇਣਾ, ਮੈਂ ਸਮਝਦਾ ਇੱਕ ਬਹੁਤ ਵੱਡਾ ਕ੍ਰਾਈਮ ਹੈ, ਬਹੁਤ ਵੱਡਾ ਜ਼ੁਲਮ ਹੈ ਤੇ ਇਹ ਬਹੁਤ ਵੱਡਾ ਨੁਕਸਾਨ ਜਿਹੜੀ ਸਾਡੀ ਸਿੱਖਾਂ ਦੀ ਸਰਵਉੱਚ ਸੰਸਥਾ ਹੈ, ਉਸ ਸੰਸਥਾ ਦਾ ਵੀ ਜਿਹੜਾ ਹੈਗਾ ਸਨਮਾਨ ਨੂੰ ਭਾਰੀ ਸੱਟ ਮਾਰ। ਅੱਗੇ ਇਸ ਤਰ੍ਹਾਂ ਦਾ ਕੂੜ ਪ੍ਰਚਾਰ ਜਿਹੜਾ ਉਹ ਇਲੈਕਸ਼ਨਾਂ ਦੇ ਵਿੱਚ ਚੱਲਦਾ ਸੀ ਝੂਠਾ, ਉਹਦੇ 'ਚ ਬਹੁਤ ਪਾਰਟੀਆਂ ਨੇ ਇਸ ਕੂੜ ਪ੍ਰਚਾਰ ਦਾ ਫਾਇਦਾ ਵੀ ਲਿਆ। ਪਰ ਬੜੀ ਹੈਰਾਨੀ ਹੁੰਦੀ ਹੈ ਕਿ ਜਿਹੜੀਆਂ ਸਾਡੀਆਂ ਵੱਡੀਆਂ ਸਿੱਖ ਸੰਸਥਾਵਾਂ ਨੇ ਉਹਨਾਂ ਨੂੰ ਤਾਂ ਬਖਸ਼ ਦਿਓ, ਇਹ ਸਿਰਫ ਏਜੰਸੀਆਂ ਦੇ ਹੱਥੀਂ ਚੜ੍ਹ ਕੇ ਤੇ ਸਾਡੇ ਜਿਹੜੇ ਪੰਥ ਵਿਰੋਧੀ ਸ਼ਕਤੀਆਂ ਦੇ ਹੱਥਾਂ 'ਚ ਚੜ੍ਹ ਕੇ ਤੇ ਇਹ ਇਸ ਤਰ੍ਹਾਂ ਦਾ ਗੁੰਮਰਾਹਕੁਨ ਪ੍ਰਚਾਰ ਕਰਦੇ ਆ, ਜਿਹਨੂੰ ਸਾਰਿਆਂ ਨੂੰ ਕੰਡੈਮ ਜਿਹੜਾ ਉਹ ਕਰਨਾ ਚਾਹੀਦਾ। ਬਾਕੀ ਅਸੀਂ ਲੀਗਲੀ ਇਹਨੂੰ ਸਟੱਡੀ ਕਰ ਲੈਂਦੇ ਹਾਂ, ਕਿਉਂਕਿ ਇਹ ਤਾਂ ਬੋਗਸ ਨਾਮਾਂ ਦੇ ਉੱਤੇ ਹੀ ਚੱਲੀ ਜਾਂਦਾ ਹੁੰਦਾ, ਕਿਉਂਕਿ ਤੁਸੀਂ ਕੰਪਲੇਂਟ ਲਿਖਾ ਵੀ ਦਿੰਦੇ ਹੋ ਤੇ ਤਾਂ ਵੀ ਅਸੀਂ ਦੇਖਿਆ ਅੱਗੇ ਕਈ ਵਾਰੀ ਕੰਪਲੇਂਟਾਂ ਕਰ ਕਰਕੇ ਕੋਈ ਮਿਹਨਤ ਕਰਦੇ ਨਹੀਂ ਵੀ ਸਾਈਬਰ ਕ੍ਰਾਈਮ ਡਿਪਾਰਟਮੈਂਟ ਜਾਂ ਕੋਈ ਦੂਜੇ।
ਤਾਂ ਸੁਖਬੀਰ ਸਿੰਘ ਬਾਦਲ ਦੇ ਪੋਸਟਰ ਤੇ ਜੋ ਕਿ ਵਿਵਾਦ ਹੋਇਆ, ਇਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ। ਦਰਅਸਲ ਇਸ ਪੋਸਟਰ ਦੀ ਗੱਲ ਕੀਤੀ ਜਾਵੇ ਜੋ ਉਸ ਦੇ ਵਿੱਚ ਨਜ਼ਰ ਆਉਂਦਾ ਹੈ, ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਦੇ ਨਾਲ ਸੁਖਬੀਰ ਸਿੰਘ ਬਾਦਲ ਦੀ ਤਸਵੀਰ ਜੋ ਕਿ ਵਿਖਾਈ ਗਈ ਹੈ ਤੇ ਇਸ ਤੇ ਹੀ ਅਕਾਲੀ ਦਲ ਦਾ ਬਿਆਨ ਸਾਹਮਣੇ ਆਇਆ। ਸ਼੍ਰੋਮਣੀ ਅਕਾਲੀ ਦਲ ਦਾ ਕਹਿਣਾ ਹੈ ਕਿ ਇਕੱਠੀ ਫੋਟੋ ਲਗਾ ਕੇ ਗਲਤਫਹਿਮੀ ਪੈਦਾ ਕੀਤੀ ਜਾ ਰਹੀ ਹੈ, ਸੁਖਬੀਰ ਸਿੰਘ ਬਾਦਲ ਦੇ ਖਿਲਾਫ ਗਲਤ ਪ੍ਰਚਾਰ ਕੀਤਾ ਜਾ ਰਿਹਾ ਤੇ ਕੂੜ ਪ੍ਰਚਾਰ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਦੀ ਵੀ ਅਕਾਲੀ ਦਲ ਦੇ ਵੱਲੋਂ ਮੰਗ ਕੀਤੀ ਗਈ ਹੈ। ਬਕਾਇਦਾ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਡਾਕਟਰ ਚੀਮਾ ਦੇ ਵੱਲੋਂ ਪੋਸਟਰ ਦਿਖਾਇਆ ਵੀ ਗਿਆ ਤੇ ਸਖਤ ਕਾਰਵਾਈ ਦੀ ਵੀ ਮੰਗ ਕੀਤੀ ਗਈ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਆਮ ਆਦਮੀ ਪਾਰਟੀ ਦੀ ਸ਼ੁਕਰਾਨਾ ਯਾਤਰਾ ਦੀ। ਪੰਜਾਬ ਦੇ ਵਿੱਚ ਆਪ ਦੇ ਵੱਲੋਂ ਸ਼ੁਕਰਾਨਾ ਯਾਤਰਾ ਦੀ ਸ਼ੁਰੂਆਤ ਕੀਤੀ ਗਈ ਹੈ। ਪਟਿਆਲਾ ਤੋਂ ਅੰਮ੍ਰਿਤਸਰ ਤੱਕ ਇਹ ਯਾਤਰਾ ਕੱਢੀ ਜਾ ਰਹੀ ਹੈ। ਪ੍ਰਧਾਨ ਅਮਨ ਅਰੋੜਾ ਦੇ ਵੱਲੋਂ ਯਾਤਰਾ ਦੀ ਅਗਵਾਈ ਕੀਤੀ ਜਾ ਰਹੀ ਹੈ। ਜ਼ਿਮਨੀ ਚੋਣਾਂ ਜਿੱਤਣ ਤੇ ਲੋਕਾਂ ਦਾ ਇਸ ਯਾਤਰਾ ਦੇ ਜ਼ਰੀਏ ਦਰਅਸਲ ਧੰਨਵਾਦ ਕੀਤਾ ਜਾ ਰਿਹਾ। ਪਟਿਆਲਾ ਦੇ ਵਿੱਚ ਮੰਦਿਰ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਇਸ ਯਾਤਰਾ ਦੀ ਸ਼ੁਰੂਆਤ ਕੀਤੀ ਗਈ। ਤਿੰਨ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਪਟਿਆਲਾ ਤੋਂ ਸ਼ੁਰੂਆਤ ਹੁੰਦੀ ਹੈ, ਉਸ ਤੋਂ ਬਾਅਦ 'ਚ ਇਹ ਯਾਤਰਾ ਲੁਧਿਆਣਾ ਪਹੁੰਚਦੀ ਹੈ। ਉੱਥੇ ਵੀ ਵਰਕਰਾਂ ਦੇ ਲੋਕਾਂ ਦੇ ਵੱਲੋਂ ਇਸ ਯਾਤਰਾ ਦਾ ਸਵਾਗਤ ਕੀਤਾ ਗਿਆ। ਲੁਧਿਆਣਾ ਤੋਂ ਅੱਗੇ ਪੈਂਡਾ ਤੈਅ ਕਰਦੀ ਹੋਈ ਯਾਤਰਾ ਜਲੰਧਰ ਪਹੁੰਚੀ ਹੈ। ਦਰਅਸਲ ਪਟਿਆਲਾ ਤੋਂ ਲੈ ਕੇ ਅੰਮ੍ਰਿਤਸਰ ਤੱਕ ਸ਼ੁਕਰਾਨਾ ਯਾਤਰਾ ਆਮ ਆਦਮੀ ਪਾਰਟੀ ਦੇ ਵੱਲੋਂ ਕੱਢੀ ਜਾ ਰਹੀ।
ਵੱਡੀ ਜਿੱਤ ਉਹਨਾਂ ਹਲਕਿਆਂ ਦੇ ਲੋਕਾਂ ਨੇ ਪਾਰਟੀ ਨੂੰ ਬਖਸ਼ੀ ਹੈ ਸ਼ੁਕਰਾਨਾ ਕਰਨ ਦੇ ਲਈ ਔਰ ਸਮੁੱਚੇ ਪੰਜਾਬ ਦੀ, ਪੰਜਾਬੀਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਨ ਦੇ ਲਈ ਅੱਜ ਪਟਿਆਲੇ ਕਾਲੀ ਮਾਤਾ ਜੀ ਦੇ ਮੰਦਿਰ ਤੋਂ ਅੰਮ੍ਰਿਤਸਰ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਸ਼ੁਕਰਾਨਾ ਕਰਨ ਦੇ ਲਈ ਔਰ ਚੜ੍ਹਦੀ ਕਲਾ ਦੀ ਅਰਦਾਸ ਕਰਨ ਦੇ ਲਈ ਚੱਲੇ ਹਾਂ, ਤਾਂ ਕਿ ਇਸੇ ਤਰੀਕੇ ਦੇ ਨਾਲ ਸਾਰੇ ਰਲ ਮਿਲ ਕੇ ਆਪਾਂ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕੀਏ।
ਪਰ ਸਾਡਾ ਰੋਮ ਰੋਮ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਗਾ, ਕਿਉਂਕਿ ਪੰਜਾਬ ਦੇ ਲੋਕਾਂ ਨੇ ਚਾਹੇ 2017 ਗਾ, ਚਾਹੇ 2022 ਆ, ਚਾਹੇ ਹੁਣ 2024 ਆ, ਆਮ ਆਦਮੀ ਪਾਰਟੀ ਨੂੰ ਪਿਆਰ ਦਿੱਤਾ ਗਾ। ਸੋ ਲੋਕਾਂ ਦਾ ਧੰਨਵਾਦ ਕਰਨ ਨਿਕਲਿਆਂਗੇ ਔਰ ਸਾਡੇ 4 ਚੋਂ 3 ਸੀਟਾਂ ਆਮ ਆਦਮੀ ਪਾਰਟੀ ਦੇ ਹਿੱਸੇ ਆਈਆਂ ਨੇਗੀਆਂ। ਔਰ ਦੂਸਰਾ, ਸਾਡੇ ਨਵੇਂ ਪ੍ਰਧਾਨ ਅਮਨ ਅਰੋੜਾ ਜੀ ਨਵੇਂ ਪ੍ਰਧਾਨ ਬਣੇ ਨੇਗੇ। ਸੋ ਸਾਰੇ ਪੰਜਾਬ ਦੇ ਲੋਕਾਂ ਦਾ ਅਸੀਂ ਧੰਨਵਾਦ ਕਰਨ ਲਈ।
ਇਹ ਸ਼ੁਕਰਾਨਾ ਯਾਤਰਾ ਦਾ ਸਿਰਫ ਇੱਕੋ ਇੱਕ ਮਕਸਦ ਹੈ ਕਿ ਹੁਣ ਦਿਖਾਇਆ ਜਾ ਰਿਹਾ ਕਿ ਇੱਕ ਨਵਾਂ ਪਾਵਰ ਸੈਂਟਰ ਅਮਨ ਅਰੋੜਾ ਦੇ ਰੂਪ 'ਚ ਭਗਵੰਤ ਮਾਨ ਦੇ ਪੈਰਲਲ ਖੜਾ ਕੀਤਾ ਜਾ ਰਿਹਾ ਹੈ ਤੇ ਸਾਰੇ ਐਮਐਲਏਆਂ ਨੂੰ ਖੁੱਲੀ ਜੀਪ 'ਚ ਚੜਾ ਕੇ ਇਹ ਦਿਖਾਇਆ ਜਾ ਰਿਹਾ ਭਾਈ ਇਹ ਨਵਾਂ ਪਾਵਰ ਸੈਂਟਰ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਾਈਡ ਟਰੈਕ ਕੀਤਾ ਜਾ ਰਿਹਾ। ਪਰ ਇਹ ਸਾਰੀ ਗੱਲਾਂ ਦੇ ਵਿੱਚ ਪੰਜਾਬ ਦਾ ਇੱਕ ਬਹੁਤ ਵੱਡਾ ਨੁਕਸਾਨ ਹੋ ਰਿਹਾ। ਮੈਂ ਅੱਜ ਵੀ ਅਪੀਲ ਕਰਦਾ ਕਿ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕਰੋ, ਲੋਕਾਂ ਦੇ ਇਸ਼ੂਜ਼ ਦੀ ਗੱਲ ਕਰੋ।
ਉਧਰ ਪੀਯੂ ਚੰਡੀਗੜ੍ਹ ਦੇ ਵਿੱਚ ਜ਼ਬਰਦਸਤ ਹੰਗਾਮਾ ਹੋਇਆ। ਵਿਦਿਆਰਥੀਆਂ ਤੇ ਪੁਲਿਸ ਦੇ ਵਿਚਾਲੇ ਧੱਕਾ ਮੁੱਕੀ ਹੋਈ ਹੈ। ਪੁਲਿਸ ਨੇ ਵਿਦਿਆਰਥੀਆਂ ਤੇ ਲਾਠੀਚਾਰਜ ਵੀ ਕੀਤਾ ਹੈ। ਸੈਨੇਟ ਚੋਣਾਂ ਦੀ ਮੰਗ ਨੂੰ ਲੈ ਕੇ ਦਰਅਸਲ ਲਗਾਤਾਰ ਵਿਦਿਆਰਥੀਆਂ ਦੇ ਵੱਲੋਂ, ਸੈਨੇਟ ਮੈਂਬਰਾਂ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ। ਕਰੀਬ 1 ਮਹੀਨੇ ਤੋਂ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਧਰਨਾ ਦੇ ਰਹੇ ਨੇ। ਪੰਜਾਬ ਯੂਨੀਵਰਸਿਟੀ ਦੇ ਵਿੱਚ ਧਰਨੇ ਦੇ ਵਿੱਚ ਬਿਕਰਮ ਮਜੀਠੀਆ ਵੀ ਸ਼ਾਮਲ ਹੋਏ ਸਨ। ਵਿਦਿਆਰਥੀਆਂ ਦੇ ਧਰਨੇ ਦੇ ਵਿੱਚ ਬਿਕਰਮ ਮਜੀਠੀਆ ਪਹੁੰਚੇ ਸਨ। ਦੱਸ ਦਈਏ ਕਿ ਪੀਯੂ ਸੈਨੇਟ ਚੋਣਾਂ ਦਾ ਮਾਮਲਾ ਹਾਈ ਕੋਰਟ ਦੇ ਵਿੱਚ ਹੀ ਪਹੁੰਚ ਚੁੱਕਾ ਹੈ। ਹਾਈ ਕੋਰਟ ਨੇ ਕੇਂਦਰ, ਪੰਜਾਬ ਸਰਕਾਰ ਤੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੂੰ ਨੋਟਿਸ ਜਾਰੀ ਕੀਤਾ ਹੋਇਆ ਤੇ 2 ਹਫ਼ਤੇ ਦੇ ਵਿੱਚ ਜਵਾਬ ਹੀ ਮੰਗਿਆ ਗਿਆ। ਤੇ ਇਸ ਦੇ ਵਿਚਾਲੇ ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਵੀ ਜੋ ਕਿ ਸਾਹਮਣੇ ਆਈਆਂ ਨੇ, ਤੁਹਾਨੂੰ ਉਹ ਤਸਵੀਰਾਂ ਵਿਖਾ ਰਹੇ ਹਾਂ। ਤੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ ਧਰਨੇ ਦੇ ਵਿੱਚ ਸ਼ਾਮਲ ਹੋਏ ਤੇ ਉਹਨਾਂ ਦੇ ਵੱਲੋਂ ਵੀ ਇਹੀ ਮੰਗ ਕੀਤੀ ਗਈ ਕਿ ਤੁਰੰਤ ਸੈਨੇਟ ਚੋਣਾਂ ਕਰਵਾਈਆਂ ਜਾਣ।
'ਚ, ਹਰ ਬਦਲਾਵ 'ਚ ਔਰ ਜਦੋਂ ਬੇਇਨਸਾਫੀ ਆ ਸਰਕਾਰਾਂ ਨੇ, ਹੁਕਮਰਾਨਾਂ ਨੇ ਜਦੋਂ ਵੀ ਕੋਸ਼ਿਸ਼ ਕੀਤੀ ਹੈ ਬੇਇਨਸਾਫੀ ਕਰਨ ਦੀ, ਤੇ ਮੂੰਹ ਤੋੜਵਾ ਜਵਾਬ ਹਮੇਸ਼ਾ ਹੀ ਨੌਜਵਾਨਾਂ ਨੇ ਦਿੱਤਾ ਹੈ। ਤੋਂ ਸਭ ਤੋਂ ਪਹਿਲਾਂ ਜਿੱਥੇ ਤੁਹਾਡਾ ਸਭ ਦਾ ਧੰਨਵਾਦ ਹੈ, ਔਰ ਵੱਡੀ ਗੱਲ, ਅੱਜ ਤੋਂ ਕੁਝ ਦਿਨ ਪਹਿਲਾਂ ਜਦੋਂ ਦਾਸ ਕੋਲ ਵੀ ਇਹ ਸਾਰੇ ਮਿਲਣ ਵਾਸਤੇ ਆਏ ਸਨ, ਮੈਂ ਇੱਕੋ ਗੱਲ ਕਹੀ ਸੀ ਕਿ ਮੈਂ ਕਿਹਾ, "You have to rise above party lines." ਇਹ ਲੜਾਈ ਕਿਸੇ ਇੱਕ ਪਾਰਟੀ ਦੀ ਨਾ ਹੋਵੇ, ਕਿਉਂਕਿ ਜੇ ਪਾਰਟੀ ਤੱਕ ਸੀਮਿਤ ਹੋ ਗਈ ਫਿਰ ਤੁਹਾਨੂੰ ਪਾੜੋ ਤੇ ਰਾਜ ਕਰਨ ਵਾਲੀ ਨੀਤੀ ਸਰਕਾਰਾਂ ਅਪਣਾਉਣਗੀਆਂ। ਸੋ ਤੁਹਾਡਾ ਏਕਾ ਔਰ ਹਰ ਜਥੇਬੰਦੀ ਦਾ ਪੰਜਾਬ ਦੀ ਮਾਂ ਧਰਤੀ ਪ੍ਰਤੀ ਜੋ ਤੁਹਾਡੇ ਫਰਜ਼ ਬਣਦੇ ਆ, ਉਹਨਾਂ ਦੀ ਫਰਜ਼ ਦੀ ਅਦਾਇਗੀ ਨੂੰ ਸੋਚਦੇ ਆ ਤੁਸੀਂ ਜਿਹੜਾ ਇਕੱਠੇ ਹੋ ਕੇ ਲੜਾਈ ਲੜ ਰਹੇ ਹੋ, ਤੁਹਾਡਾ ਸਭ ਦਾ ਧੰਨਵਾਦ ਵੀ ਆ, ਤੁਹਾਨੂੰ ਵਧਾਈ ਵੀ ਆ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਰੈਪਰ ਬਾਦਸ਼ਾਹ ਦੀ, ਜੋ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਨਵਾਂ ਟਾਰਗੇਟ ਨਜ਼ਰ ਆ ਰਿਹਾ। ਬਾਲੀਵੁੱਡ ਦੇ ਵਿੱਚ ਦਹਿਸ਼ਤ ਫੈਲਾਉਣ ਦੇ ਬਾਅਦ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਲੋਕਾਂ ਨੇ ਹੁਣ ਚੰਡੀਗੜ੍ਹ ਨੂੰ ਦਹਿਲਾਇਆ। ਚੰਡੀਗੜ੍ਹ ਦੇ ਵਿੱਚ ਦੋ ਕਲੱਬਾਂ ਦੇ ਬਾਹਰ ਹੋਏ ਬੰਬ ਧਮਾਕਿਆਂ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਗੋਲਡੀ ਬਰਾੜ ਤੇ ਰੋਹਿਤ ਗੁਦਾਰਾ ਨੇ ਲੈ ਲਈ ਹੈ ਤੇ ਇਸ ਦੇ ਨਾਲ ਜੁੜਿਆ ਇੱਕ ਸੋਸ਼ਲ ਮੀਡੀਆ ਪੋਸਟ ਸਾਹਮਣੇ ਆਉਂਦਾ ਹੈ। ਹਾਲਾਂਕਿ news18 punjab ਇਸ ਸੋਸ਼ਲ ਮੀਡੀਆ ਤੇ ਇਹ ਪੋਸਟ ਦੀ ਪੁਸ਼ਟੀ ਨਹੀਂ ਕਰਦਾ।
ਫੋਨ ਦੀ ਰਿੰਗ ਨਹੀਂ ਸੁਣੀ ਤਾਂ ਕਰ ਦਿੱਤਾ ਧਮਾਕਾ। ਪ੍ਰੋਟੈਕਸ਼ਨ ਮਨੀ ਦੇ ਲਈ ਕਲੱਬਾਂ ਦੇ ਬਾਹਰ ਵਿਸਫੋਟ। ਲਾਰੈਂਸ ਬਿਸ਼ਨੋਈ ਗੈਂਗ ਨੇ ਲਈ ਚੰਡੀਗੜ੍ਹ ਧਮਾਕਿਆਂ ਦੀ ਜ਼ਿੰਮੇਵਾਰੀ। ਗੋਲਡੀ ਬਰਾੜ ਤੇ ਰੋਹਿਤ ਗੁਦਾਰਾ ਨੇ ਫੈਲਾਈ ਦਹਿਸ਼ਤ। ਬਾਲੀਵੁੱਡ ਐਕਟਰ ਸਲਮਾਨ ਖਾਨ ਦੇ ਬਾਅਦ ਰੈਪਰ ਬਾਦਸ਼ਾਹ ਲਾਰੈਂਸ ਬਿਸ਼ਨੋਈ ਗੈਂਗ ਦੇ ਨਿਸ਼ਾਨੇ ਤੇ ਹੈ। ਚੰਡੀਗੜ੍ਹ ਦੇ ਵਿੱਚ ਰੈਪਰ ਬਾਦਸ਼ਾਹ ਦੇ ਕਲੱਬ ਦੇ ਬਾਹਰ ਧਮਾਕਾ ਹੋਣ ਦੇ ਬਾਅਦ ਲਾਰੈਂਸ ਬਿਸ਼ਨੋਈ ਗੈਂਗ ਦੇ ਵੱਲੋਂ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ, ਉਹ ਦਹਿਸ਼ਤ ਫੈਲਾਉਣ ਵਾਲੀ ਹੈ। ਚੰਡੀਗੜ੍ਹ ਦੇ ਸੈਕਟਰ 26 ਦੇ ਵਿੱਚ ਦੋ ਕਲੱਬਾਂ ਦੇ ਬਾਹਰ ਜੋ ਧਮਾਕੇ ਹੋਏ, ਉਸ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਗੋਲਡੀ ਬਰਾੜ ਤੇ ਰੋਹਿਤ ਗੁਦਾਰਾ ਨੇ ਲਈ ਹੈ। ਗੋਲਡੀ ਬਰਾੜ ਨੇ ਆਪਣੀ ਪੋਸਟ ਦੇ ਵਿੱਚ ਲਿਖਿਆ, ਸੋਮਵਾਰ ਰਾਤ ਨੂੰ ਜੋ ਦੋ ਬਲਾਸਟ ਹੋਏ ਨੇ, ਉਹਨਾਂ ਦੀ ਜ਼ਿੰਮੇਵਾਰੀ ਮੈਂ ਯਾਨੀ ਗੋਲਡੀ ਬਰਾੜ ਤੇ ਰੋਹਿਤ ਗੁਦਾਰਾ ਲਾਰੈਂਸ ਬਿਸ਼ਨੋਈ ਗਰੁੱਪ ਲੈਂਦੇ ਹਾਂ। ਸਿਵਲ ਰੈਸਟੋਰੈਂਟ, ਜਿਸ ਦਾ ਓਨਰ ਰੈਪਰ ਬਾਦਸ਼ਾਹ ਹੈ, ਡਿਓਰਾ ਕਲੱਬ ਸੈਕਟਰ 26 ਚੰਡੀਗੜ੍ਹ ਦੇ ਮਾਲਕਾਂ ਨੂੰ ਪ੍ਰੋਟੈਕਸ਼ਨ ਮਨੀ ਦਾ ਮੈਸੇਜ ਦਿੱਤਾ ਗਿਆ ਸੀ, ਪਰ ਲੱਗਦਾ ਹੈ ਕਿ ਉਹਨਾਂ ਨੂੰ ਸਾਡੀ ਕਾਲ ਦੀ ਰਿੰਗ ਸੁਣਾਈ ਨਹੀਂ ਦਿੱਤੀ, ਇਸ ਲਈ ਉਹਨਾਂ ਦੇ ਕੰਨ ਖੋਲ੍ਹਣ ਦੇ ਲਈ ਧਮਾਕਾ ਕੀਤਾ ਗਿਆ ਹੈ। ਸਾਡੀ ਕਾਲ ਨੂੰ ਇਗਨੋਰ ਕਰ ਰਿਹਾ ਹੈ, ਹੁਣ ਵੀ ਸਮਝ ਆਵੇ, ਨਹੀਂ ਤਾਂ ਬਹੁਤ ਵੱਡਾ ਕੰਮ ਹੋ ਸਕਦਾ ਹੈ। ਚੰਡੀਗੜ੍ਹ ਦੇ ਵਿੱਚ ਦੋ ਕਲੱਬਾਂ ਦੇ ਬਾਹਰ ਧਮਾਕੇ ਹੋਏ, ਉਹਨਾਂ ਵਿੱਚੋਂ ਇੱਕ ਰੈਪਰ ਬਾਦਸ਼ਾਹ ਦਾ ਹੈ।
ਇੱਕ ਜਿਹੜਾ ਨਾਮੀ ਸਿੰਗਰ ਹੈ ਬਾਦਸ਼ਾਹ, ਉਹਦੇ ਕਲੱਬ 'ਚ ਕੋਈ ਨੁਕਸਾਨ ਜ਼ਿਆਦਾ ਨਹੀਂ ਹੈ, ਲੇਕਿਨ ਜਿਹੜਾ ਇਸ ਤੋਂ ਅੱਗੇ ਹੈ ਉਸ ਕਲੱਬ ਦਾ ਨੁਕਸਾਨ ਜਿਹੜਾ ਹੋਇਆ, ਉਹਦੇ ਸ਼ੀਸ਼ੇ ਜਿਹੜੇ ਡੈਮੇਜ ਹੋਏ ਹੈ। ਹੁਣ ਪੁਲਿਸ ਲਗਾਤਾਰ ਵੱਖ-ਵੱਖ ਐਂਗਲਸ ਤੇ ਕੰਮ ਕਰ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਜਿਹੜੇ ਕਲੱਬ ਓਨਰਸ ਨੇ, ਹੋਰ ਵੀ ਜਿਹੜੇ ਰਸੂਖਦਾਰ ਲੋਕ ਨੇ, ਉਹਨਾਂ ਨੂੰ ਐਕਸਟੋਰਸ਼ਨ ਕਾਲ ਆਈ ਹੈ, ਫਿਰੌਤੀ ਦੀ ਕਾਲ ਆਈ ਹੈ, ਜਿਸ ਨੂੰ ਲੈ ਕੇ ਪਹਿਲਾਂ ਵੀ ਮਾਮਲੇ ਦਰਜ ਹੋਏ ਹੈ ਚੰਡੀਗੜ੍ਹ ਦੇ ਸੈਕਟਰ 26 ਥਾਣੇ ਦੇ ਵਿੱਚ ਔਰ ਕਈ ਕੰਪਲੇਂਟਸ ਇਹਦੇ ਵਿੱਚ ਆਈਆਂ। ਲੇਕਿਨ ਹੁਣ ਜੋ ਇਹ ਪੂਰਾ ਮਾਮਲਾ ਹੋਇਆ, ਇਹ ਪੂਰੀ ਵਾਰਦਾਤ ਹੋਈ ਹੈ, ਦੇਸੀ ਬੰਬ ਦਾ ਜਿਹੜਾ ਇਹਦੇ ਵਿੱਚ ਇਸਤੇਮਾਲ ਕੀਤਾ ਗਿਆ, ਤਾਂ ਕਿਤੇ ਨਾ ਕਿਤੇ ਹੁਣ ਸਵਾਲੀਆ ਨਿਸ਼ਾਨ ਖੜੇ ਹੁੰਦੇ ਕਿ ਆਖਿਰ ਜਿਹੜੇ ਵੀ ਬਦਮਾਸ਼ ਇੱਥੇ ਪਹੁੰਚੇ ਸੀ ਉਹਨਾਂ ਦੀ ਮਨਸ਼ਾ ਕੀ ਸੀ? ਕੋਈ ਆਪਸੀ ਰੰਜਿਸ਼ ਹੈ ਜਾਂ ਫਿਰ ਕਿਸੇ ਤਰ੍ਹਾਂ ਦੀ ਕੋਈ ਫਿਰੌਤੀ ਦੀ ਕਾਲ ਹੈ ਜਾਂ ਫਿਰ ਕਿਸ ਤਰ੍ਹਾਂ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ police point to point investigation ਕਰਦੀ ਨਜ਼ਰ ਆ ਰਹੀ ਹੈ।
ਧਮਾਕਿਆਂ ਦੇ ਬਾਅਦ ਸੋਸ਼ਲ ਮੀਡੀਆ ਪੋਸਟ ਜਾਰੀ ਕਰਕੇ ਲਾਰੈਂਸ ਬਿਸ਼ਨੋਈ ਗੈਂਗ ਨੇ ਦੱਸਿਆ ਕਿ ਪ੍ਰੋਟੈਕਸ਼ਨ ਮਨੀ ਦੇ ਲਈ ਆਵਾਜ਼ ਕਲੱਬ ਦੇ ਮਾਲਕਾਂ ਤੱਕ ਪਹੁੰਚਾਉਣ ਦੇ ਲਈ ਇਹ ਧਮਾਕੇ ਕੀਤੇ ਗਏ ਨੇ।
ਪੁਲਿਸ ਹਰ ਐਂਗਲ ਤੋਂ ਕੰਮ ਕਰ ਰਹੀ ਹੈ, ਕਿਉਂਕਿ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ, ਜਿਹੜੇ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪੂਰੀ ਪਲੈਨਿੰਗ ਦੇ ਤਹਿਤ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਕਰੀਬ 3:30 ਵਜੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜੇ ਵੀ ਅਕਿਊਜ਼ਡ ਆਏ ਸੀ, ਕਿਉਂਕਿ ਦੱਸਿਆ ਜਾ ਰਿਹਾ ਕਿ ਉਸ ਪਾਸੇ ਤੋਂ ਜਿਹੜੇ ਦੋ ਬਦਮਾਸ਼ ਆਏ ਹੈ ਬਾਈਕ ਸਵਾਰ, ਜਿਨ੍ਹਾਂ ਨੇ ਪੂਰਾ ਫੇਸ ਕਵਰ ਕੀਤਾ ਹੋਇਆ ਸੀਗਾ, ਉੱਪਰ ਕੰਬਲ ਵੀ ਲਿੱਤਾ ਹੋਇਆ ਸੀਗਾ ਔਰ ਉਸ ਤੋਂ ਬਾਅਦ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਇਹ ਵੀ ਜਿਹੜੇ ਸੋਰਸਿਸ ਜਾਣਕਾਰੀ ਦੇ ਰਹੇ ਹੈ ਕਿ ਬਾਈਕ ਜਿਹਦੇ ਤੇ ਆਏ ਸੀਗੇ ਉਹ ਫੇਕ ਨੰਬਰ ਦੀ ਬਾਈਕ ਸੀ, ਯਾਨੀ ਕਿ ਪੂਰੀ ਪਲੈਨਿੰਗ ਦੇ ਤਹਿਤ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਪੁਲਿਸ ਇਸ ਨੂੰ ਟਰੇਸ ਕਰਦੀ ਹੈ, ਕਿਉਂਕਿ ਪੰਜਾਬ ਪੁਲਿਸ ਦੇ ਨਾਲ ਨਾਲ ਹੋਰ ਵੀ ਜਿਹੜੀ ਏਜੰਸੀ ਹੈ ਉਹ ਇਹਦੇ ਵਿੱਚ ਹੁਣ ਕੰਮ ਕਰ ਰਹੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਸੰਦੀਪ ਕੁਮਾਰ ਨਾਲ ਮਨੋਜ ਰਾਠੀ, news18 Punjab.
ਜਿਹੜੀ ਕੱਚੀ।
ਕੀ ਖਾਧਾ ਅੱਜ?
ਆਤਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ।
ਮਾਸੂਮੀਅਤ ਭਰੇ ਬੱਚੇ ਦੇ ਸ਼ਬਦ ਕਿਸੇ ਦੀਆਂ ਵੀ ਅੱਖਾਂ ਦੇ ਵਿੱਚ ਹੰਝੂ ਲੈ ਆਉਣ। ਮਮਦੋਟ ਦੇ ਪਿੰਡ ਸੱਦੇ ਕੇ ਨਾਲ ਦੇ ਸਰਕਾਰੀ ਸਕੂਲ ਦਾ ਇਹ ਵੀਡੀਓ ਹੈ, ਜਿੱਥੇ ਅਧਿਆਪਕ ਬੱਚੇ ਨੂੰ ਬੁਲਾਉਂਦਾ ਤਾਂ ਹੋਮਵਰਕ ਵੇਖਣ ਲਈ ਹੈ, ਪਰ ਹੋਮਵਰਕ ਨਾ ਕਰਕੇ ਆਉਣ ਦੇ ਬਾਵਜੂਦ ਵੀ ਉਸ ਨੂੰ ਗਲੇ ਨਾਲ ਲਾ ਲੈਂਦਾ ਹੈ, ਕਿਉਂਕਿ ਬੱਚੇ ਦੇ ਸ਼ਬਦ ਹੈ ਹੀ ਕਿੱਲਣ ਵਾਲੇ ਨੇ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।
ਜ਼ਰਾ ਦੇਖੋ ਇਹ ਪੂਰੀ ਵੀਡੀਓ।
ਕੀਤਾ ਨਹੀਂ ਹਲੇ।
ਹੈਂ?
ਹਲੇ ਕੀਤਾ ਨਹੀਂ ਆ।
ਤੇ ਕਦੋਂ ਕਰਨਾ?
ਮੈਂ ਹੁਣੇ ਕਰਨਾ।
ਤੇਰੇ ਕੁੱਟ ਪਵੇ?
ਨਹੀਂ ਨਹੀਂ।
ਮਾਰ ਲਈਏ ਇੱਕ ਅੱਧਾ। ਹੈਂ?
ਨਹੀਂ ਨਹੀਂ।
ਕੀ ਖਾਧਾ ਅੱਜ?
ਇਹ ਕੁਝ ਨਹੀਂ ਕਰੇ, ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।
ਵੀਡੀਓ ਬਣਾਉਣ ਵਾਲੇ ਅਧਿਆਪਕ ਨੇ ਵੀ ਬੱਚੇ ਦੀਆਂ ਪਿਆਰੀਆਂ ਗੱਲਾਂ ਨੂੰ ਵੇਖ ਕੇ ਉਸ ਦੀ ਵੀਡੀਓ ਬਣਾਈ ਸੀ।
ਬੱਚਾ ਅੰਮ੍ਰਿਤ ਹੈ, ਇਸ ਬੱਚੇ ਦੀ ਵੀਡੀਓ ਹੈ। ਇਹ ਬੱਚਾ ਮੇਰੇ ਕੋਲ ਕਾਪੀ ਚੈੱਕ ਕਰਾਉਣ ਆਇਆ, ਰੂਟੀਨ ਵਾਈਜ਼ ਜਿਵੇਂ ਕੰਮ ਲੈਂਦੇ ਆ। ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਹੈ ਤੇ ਮੇਰਾ ਦਿਲ ਕੀਤਾ ਵੀ ਮੈਂ ਇਹਦੀ ਵੀਡੀਓ ਬਣਾਵਾਂ। ਕੋਈ ਇਦਾਂ ਨਹੀਂ ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣਬੁੱਝ ਕੇ ਬਣਾਈ ਗਈ ਹੈ। ਮੈਂ ਇਹਨੂੰ ਨੇਚਰਲੀ ਪੁੱਛਿਆ, ਬੇਟੇ ਤੂੰ ਇਹ ਆਂਹਦਾ ਮੈਂ ਕੰਮ ਨਹੀਂ ਕੀਤਾ, ਡਰਦਾ ਮਾਰਾ ਕਹਿੰਦਾ ਵੀ ਮੈਂ ਹਜੇ ਕੰਮ ਨਹੀਂ ਕੀਤਾ। ਤੇ ਮੈਂ ਆਖਿਆ ਵੀ ਤੂੰ ਕੀਤਾ ਕਿਉਂ ਨਹੀਂ, ਤੇਰੇ ਕੁੱਟ ਮਾਰ ਗਈ ਥੋੜੀ ਬਹੁਤੀ, ਪਿਆਰ ਨਾਲ ਕਿਹਾ। ਉਹ ਬੱਚੇ ਨੂੰ ਮੈਂ ਰੂਟੀਨ 'ਚ ਹੀ ਪੁੱਛ ਲਈਦਾ ਵੀ ਕੀ ਖਾ ਕੇ ਆਏ ਹੋ। ਮੈਂ ਉਹਨੂੰ ਪੁੱਛਿਆ, ਬੱਚੇ ਕੀ ਖਾ ਕੇ ਆਏ? ਕਹਿੰਦਾ ਜੀ ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ। ਵਾਕਈ ਇਹ ਬੱਚੇ ਨੂੰ ਮੈਂ ਪਿਆਰ ਦਿੱਤਾ, ਮੈਂ ਆਪਦੇ ਨਾਲ ਲਾਇਆ, ਮੇਰੀ ਵੀ ਚੀਕ ਨਿਕਲੀ ਇੱਕ ਵਾਰੀ, ਤਾਂ ਮੈਂ ਇਹਨੂੰ ਰਸੋਈ 'ਚ ਲੈ ਕੇ ਗਿਆ, ਇਹਨੂੰ ਖਾਣਾ ਖਵਾਇਆ ਭਰਾ।
ਬੱਚੇ ਦੀ ਇਸ ਵੀਡੀਓ ਨੇ ਸਾਨੂੰ ਵੀ ਮਜਬੂਰ ਕਰ ਦਿੱਤਾ ਉਸ ਦੇ ਘਰ ਜਾਣ ਦੇ ਲਈ ਤੇ ਪਰਿਵਾਰ ਦੇ ਨਾਲ ਗੱਲ ਕਰਨ ਲਈ ਕਿ ਬੱਚਾ ਵਾਕਿਆ ਹੀ ਸੱਚ ਕਹਿ ਰਿਹਾ ਹੈ। ਤਾਂ ਫਿਰੋਜ਼ਪੁਰ ਤੋਂ ਸਾਡੀ ਟੀਮ ਬੱਚੇ ਦੇ ਘਰ ਪਹੁੰਚੀ, ਜਿੱਥੇ ਘਰ ਦੇ ਹਾਲਾਤ, ਪਰਿਵਾਰ ਦੀ ਸਥਿਤੀ ਬਿਲਕੁਲ ਬਿਆਨ ਕਰ ਰਹੇ ਸਨ। ਘਰ ਦਾ ਲੈਂਟਰ ਤਾਂ ਪੱਕਾ ਸੀ, ਪਰ ਘਰਦਿਆਂ ਦੀ ਨੌਕਰੀ ਪੱਕੀ ਨਹੀਂ।
ਤੁਸੀਂ ਦੇਖ ਸਕਦੇ ਹੋ, ਇਸ ਸੈਦੇ ਕੇ ਨਿਓਲ ਅਸੀਂ ਪਿੰਡ ਖੜੇ ਆ ਔਰ ਇਹ ਬੱਚਾ ਹੈ ਛੋਟਾ ਜਿਹਾ ਔਰ ਇਹ ਅਧਿਆਪਕ ਨੇ, ਪਰਿਵਾਰ ਹੈ। ਤੁਸੀਂ ਦੇਖ ਸਕਦੇ ਹੋ ਕਿ ਘਰ ਦਾ ਹਾਲਾਤ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਘਰ ਦੇ ਵਿੱਚ ਚੂਲ੍ਹਾ ਨਹੀਂ ਬਲਿਆ ਕਿਉਂਕਿ ਘਰੇ ਆਟਾ ਨਹੀਂ ਸੀ ਤੇ ਬੱਚਾ ਜਿਹੜਾ ਹੈ ਉਵੇਂ ਹੀ ਭੁੱਖੇ ਭਾਣੇ ਆਪਣੇ ਸਕੂਲ ਚਲਾ ਗਿਆ। ਤੇ ਅਚਾਨਕ ਉਸ ਦੀ ਇੱਕ ਅਧਿਆਪਕ ਵੱਲੋਂ ਵੀਡੀਓ ਬਣਾਈ ਜਾਂਦੀ ਹੈ ਕਿਉਂਕਿ ਉਹ ਬੜਾ ਹੀ ਹਮੇਸ਼ਾ ਬੜੀ ਮਾਸੂਮੀਅਤ ਨਾਲ ਗੱਲਬਾਤ ਕਰਦਾ ਔਰ ਅਧਿਆਪਕ ਨੂੰ ਕਿਤੇ ਨਾ ਕਿਤੇ ਲੱਗਿਆ ਕਿ ਇਸ ਨੂੰ ਜਿਹੜਾ ਮੈਂ ਆਪਣੇ ਕੈਮਰੇ 'ਚ ਰਿਕਾਰਡ ਕਰਾਂ, ਪਰ ਜਦੋਂ ਰਿਕਾਰਡ ਕੀਤਾ ਤੇ ਕੁਝ ਹੋਰ ਹੀ ਜਿਹੜੀ ਹੈ ਪਿਕਚਰ ਨਿਕਲ ਕੇ ਸਾਹਮਣੇ ਆਈ, ਕੁਝ ਹੋਰ ਤਸਵੀਰਾਂ, ਗਰੀਬੀ ਜਿਹੜੀ ਹੈ ਇਸ ਪਰਿਵਾਰ ਦੀ ਉਸਨੇ ਬਿਆਨ ਕੀਤਾ।
ਤੇ ਬੱਚੇ ਦੀ ਮਾਂ ਨਾਲ ਵੀ ਗੱਲ ਕੀਤੀ ਗਈ, ਜਿਨ੍ਹਾਂ ਨੇ ਘਰ ਦੀ ਗਰੀਬੀ ਦਾ ਜ਼ਿਕਰ ਕੀਤਾ ਕਿ ਕਦੇ ਦਿਹਾੜੀਆਂ ਮਿਲਣ ਤੇ ਗੁਜ਼ਾਰਾ ਹੋ ਜਾਂਦਾ ਹੈ ਤੇ ਕਦੇ ਨਹੀਂ।
ਉਸ ਦਿਨ ਕੀ ਹਾਲਾਤ ਸੀਗੇ?
ਉਸ ਦਿਨ ਵੀਰੇ ਸੱਚੀ ਆਟਾ ਨਹੀਂ ਹੈਗਾ ਸੀ, ਕਿਉਂਕਿ ਬੱਚੇ ਨੂੰ ਪਤਾ ਸੀ ਵੀ ਸਾਡੇ ਘਰੇ ਨਹੀਂ ਆਟਾ ਹੈਗਾ ਸੀ। ਮੈਨੂੰ ਆਂਹਦਾ, ਮੰਮਾ ਮੈਨੂੰ ਰੋਟੀ ਬਣਾ ਦੇ। ਮੈਂ ਕਿਹਾ ਪੁੱਤ ਆਪਣੇ ਘਰੇ ਆਟਾ ਨਹੀਂ ਹੈਗਾ, ਤੇਰਾ ਪਾਪਾ ਕੰਮ ਤੋਂ ਆਏਗਾ ਨਾ, ਆਟਾ ਲੈ ਕੇ ਆਏਗਾ ਨਾ, ਫਿਰ ਤੈਨੂੰ ਪਰੌਂਠੀ ਬਣਾ ਦਾਂ, ਤੂੰ ਇੱਕ ਵਾਰ ਸਕੂਲ ਜਾ ਆ। ਤੇ ਇਹਦੇ ਸਕੂਲ ਗਿਆ ਜਦੋਂ ਸਰ ਨੇ ਤਾਂ ਅਚਾਨਕ ਇਹਦੀ ਵੀਡੀਓ ਸ਼ੋਅ ਵੀ ਬਣਾਉਣ ਲੱਗ ਪਿਆ ਤੇ ਇਹਨੂੰ ਫਿਰ ਪੁੱਛਿਆ ਤੇ ਇਹਨੇ ਸੱਚ ਅੱਗੋਂ ਬੋਲਤਾ, ਸਰ ਵੀ ਸਾਡੇ ਘਰੇ ਆਟਾ ਹੀ ਨਹੀਂ ਹੈਗਾ।
ਅੱਗੇ ਵੀ ਇਹੋ ਜਿਹੀ ਹੋਇਆ ਕਿ ਰੋਟੀ ਨਹੀਂ ਖਾ ਕੇ ਗਏ ਜਾਂ ਉਵੇਂ ਜਾਣਾ ਪੈ ਗਿਆ?
ਹਾਂਜੀ ਵੀਰੇ, ਕਿਉਂਕਿ ਦਿਹਾੜੀ ਮਜ਼ਦੂਰੀ ਵਾਲੇ ਹੈਗੇ ਆ, ਕਿਉਂਕਿ ਕਿਸੇ ਟਾਈਮ ਰੋਟੀ ਬਣਦੀ, ਕਿਸੇ ਟਾਈਮ ਨਹੀਂ ਬਣਦੀ। ਇਹ ਬੱਚੇ ਵੈਸੇ ਕਿਤੇ ਹੋਰ ਜਾ ਕੇ ਨਹੀਂ ਕਦੀ ਕਹਿੰਦੇ ਵੀ ਅੱਜ ਸਾਡੇ ਘਰੇ ਬਣਿਆ ਜਾਂ ਨਹੀਂ ਬਣਿਆ, ਜੋ ਬਣਿਆ ਰੁੱਖਾ ਮਿੱਸਾ ਉਹੀਓ ਖਾ ਲੈਂਦੇ।
ਉਸ ਦਿਨ ਆਟਾ ਨਹੀਂ ਸੀ, ਤੁਸੀਂ ਕੋਸ਼ਿਸ਼ ਨਹੀਂ ਕੀਤੀ ਕਿ ਆਂਢ ਗੁਆਂਢ ਜਾਂ ਕਈ ਸਕੀਮਾਂ ਨੇ ਸਰਕਾਰ ਦੀਆਂ, ਤੁਸੀਂ ਆਂਢ ਗੁਆਂਢ ਮੰਗਿਆ ਜਾਂ ਮੰਗ ਕੇ ਨਹੀਂ ਖਿਲਾਇਆ ਜਾਂ ਕਿਵੇਂ, ਕੀ ਹਾਲਾਤ ਕੀ ਸੀ ਉਸ ਦਿਨ ਦਾ?
ਆਟਾ ਵੀਰੇ ਮੰਮੀ ਗਈ ਸੀ, ਸਾਡੀ ਮੰਮੀ, ਮੈਂ ਤਾਂ ਵੀ ਨਹੀਂ ਗਈ, ਮੰਮੀ ਸਾਡੇ ਗਈ ਆਟਾ ਪੁੱਛਣ ਵੀ ਮੈਂ ਆਟਾ ਲਿਆਉਣੀ ਆ, ਵੀ ਤੈਨੂੰ ਚੱਲ ਪੁੱਤ ਬਣਾ ਕੇ ਭੇਜ ਦਾਂਗੇ ਰੋਟੀ। ਤੇ ਉਸ ਟਾਈਮ ਆਟਾ ਦੋ ਤਿੰਨਾਂ ਘਰਾਂ ਚ ਪੁੱਛਿਆ, ਉਹ ਆਂਦੇ ਵੀ ਸਾਡੇ ਘਰੇ ਵੀ ਨਹੀਂ ਭੈਣ ਹੈਗਾ, ਜੇ ਆਟਾ ਹੁੰਦਾ ਤੇ ਅਸੀਂ ਤੁਹਾਨੂੰ ਦੇ ਦਿੰਦੇ, ਵੀ ਆਟਾ ਨਹੀਂ ਹੈਗਾ, ਤੇ ਇਸ ਕਰਕੇ ਫਿਰ ਸਾਨੂੰ ਬੱਚੇ ਨੂੰ ਉੱਦਾਂ ਹੀ ਭੇਜਣਾ ਪਿਆ।
ਬੱਚੇ ਦੇ ਪਿਤਾ ਤਜਿੰਦਰ ਸਿੰਘ ਨੇ ਦੱਸਿਆ ਕਿ ਇੱਕ ਮਹੀਨਾ ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਨਹੀਂ ਸੀ ਤੇ ਇੱਕ ਸਾਲ ਤੱਕ ਕੋਈ ਵੀ ਕੰਮ ਨਾ ਹੋਣ ਤੇ ਉਹਨਾਂ ਦੇ ਹਾਲਾਤ ਅਜਿਹੇ ਹੋ ਗਏ।
ਕਾਰਨ ਇਹ ਦਿਹਾੜੀ ਮੰਨ ਲਓ ਵੀ ਉਨੀ ਕੁ ਹੁੰਦੀ ਹੈ ਤੇ ਉਹਦੇ ਨਾਲ ਗੁਜ਼ਾਰਾ ਤੁਹਾਨੂੰ ਪਤਾ ਵੀ ਕਿੰਨਾ ਕੁ ਹੋ ਜਾਣਾ। ਮੈਂ ਰਾਤ ਨੂੰ ਜਦੋਂ ਆਇਆ ਤੇ ਮੈਨੂੰ ਹਨੇਰਾ ਹੋ ਗਿਆ ਵੀ ਰਾਤ ਵੀ ਆਟਾ ਹੁਣ ਤੇ ਚੱਕੀ ਬੰਦ ਹੋ ਗਈ ਤੇ ਨਾ ਵੀ ਰਾਤ ਆਟਾ ਲਿਆ ਸਕਿਆ। ਮੈਂ ਚੱਲ ਸਵੇਰੇ ਨੂੰ ਲਿਆ ਕੇ ਤੇ ਚੱਲ ਵੀ ਰੋਟੀ ਪਾਣੀ ਪਕਾ ਲੈਣਗੇ ਮੁੱਲ। ਸੱਜਰਾ ਕਿਉਂਕਿ ਕਰਨਾ, ਸੱਜਰਾ ਖਾਣਾ। ਸਪਰੇਅ ਕਰਦਾ ਸੀ, ਮੇਰੇ ਅੱਖਾਂ 'ਚ ਸਪਰੇਅ ਪੈ ਗਈ ਤੇ ਰਿਐਕਸ਼ਨ ਹੋ ਗਈ। ਉਹਦੇ ਕਾਰਨ ਮੇਰੇ ਅੱਖਾਂ ਦੀ ਰੋਸ਼ਨੀ ਵਿੱਚੋਂ ਚਲੀ ਗਈ ਵੀ ਮਹੀਨਾ ਕੁ ਤੋਂ ਦਿਸਦਾ ਹੀ ਨਹੀਂ ਸੀ ਤੇ ਸਾਲ ਸਾਰਾ ਮੈਂ ਘਰੇ ਹੀ ਵਿਹਲਾ ਰਿਹਾ, ਕੋਈ ਅੱਖਾਂ ਦਾ ਕਰਕੇ ਕਿਤੇ ਜਾ ਨਹੀਂ ਸਕਿਆ। ਇਸ ਕਾਰਨ ਵੀ ਘਰ ਦੇ ਹਾਲਾਤ ਜਿਹੜੇ ਵੀ ਹੋਰ ਬਿਹਤਰ ਤੋਂ ਬੱਤਰ ਹੁੰਦੇ।
ਮਸਲਾ ਸਿਰਫ ਰੋਟੀ ਦਾ ਹੀ ਨਹੀਂ, ਗੱਲ ਜ਼ਰੂਰਤਾਂ ਦੀ ਹੈ, ਗੱਲ ਖੁਆਇਸ਼ਾਂ ਦੀ ਹੈ। ਬੱਚੇ ਨੇ ਵੀ ਵੱਡੇ ਖੁਆਬ ਵੇਖੇ ਨੇ। ਸੁਣੋ ਜ਼ਰਾ ਇਸ ਬੱਚੇ ਦੀ ਜ਼ੁਬਾਨੀ।